ਬੱਚਿਆਂ ਦੇ ਨਾਲ ਭਰੀ ਸਕੂਲ ਬੱਸ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਸਕੂਲੀ ਬੱਸ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਦਰਅਸਲ ਮੋਗਾ ਦੇ ਨਿਹਾਲ ਸਿੰਘ ਵਾਲਾ ਵਿਖੇ ਬੱਚਿਆਂ ਦੇ ਨਾਲ ਭਰੀ ਸਕੂਲ ਬੱਸ ਪਲਟ ਗਈ। ਇਸ ਦੌਰਾਨ ਚੰਗੀ ਗੱਲ ਇਹ ਰਹੀ ਕਿ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਦ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਬੱਸ ਦੇ ਵਿੱਚ 40 ਦੇ ਕਰੀਬ ਬੱਚੇ ਸਵਾਰ ਸਨ। ਇਹ ਬੱਸ ਸਰਕਾਰੀ ਐਮੀਨੈਂਸ ਸਕੂਲ ਨਿਹਾਲ ਸਿੰਘ ਵਾਲਾ ਦੀ ਦੱਸੀ ਜਾ ਰਹੀ ਹੈ ਤੇ ਸੂਤਰਾਂ ਮੁਤਾਬਿਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਕੂਲ ਬੱਸ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਇਸੇ ਦੌਰਾਨ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ ਤੇ ਬੱਸ ਖੇਤਾਂ ਦੇ ਵਿੱਚ ਜਾ ਪਲਟੀ। ਤਾਂ ਤਸਵੀਰਾਂ ਜੋ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਬੱਸ ਜੋ ਹੈ ਪੂਰੀ ਪਲਟੀ ਹੋਈ ਨਜ਼ਰ ਆ ਰਹੀ ਹੈ ਖੇਤਾਂ ਦੇ ਵਿੱਚ। ਤਾਂ ਦੱਸਦੇ ਕਿ ਇਹ ਵੱਡਾ ਹਾਦਸਾ ਜੋ ਹੈ ਚੜ੍ਹਦੀ ਸਵੇਰ ਵਾਪਰਿਆ, ਜਦ ਸਕੂਲ ਦੇ ਵਿੱਚ ਜਿਹੜਾ ਹੈ ਬੱਚਿਆਂ ਨੂੰ ਇਹ ਬੱਸ ਲੈ ਕੇ ਜਾ ਰਹੀ ਸੀ, ਲੇਕਿਨ ਰਾਹ ਦੇ ਵਿੱਚ ਹੀ ਜੋ ਹੈ ਇਹ ਸਕੂਲੀ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਤਾਂ 40 ਦੇ ਕਰੀਬ ਬੱਚੇ ਇਸ ਬੱਸ ਦੇ ਵਿੱਚ ਸਵਾਰ ਦੱਸੇ ਜਾ ਰਹੇ ਸਨ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। 7 ਤੋਂ 8 ਦੇ ਕਰੀਬ ਬੱਚੇ ਜ਼ਰੂਰ ਜ਼ਖਮੀ ਹੋਏ, ਲੇਕਿਨ ਇਹ ਵੀ ਗਨੀਮਤ ਰਹੀ ਹੈ ਕਿ ਸੱਟਾਂ ਜੋ ਹੈ ਗੰਭੀਰ ਨਹੀਂ ਲੱਗੀਆਂ, ਮਾਮੂਲੀ ਸੱਟਾਂ ਲੱਗੀਆਂ ਹਨ ਬੱਚਿਆਂ ਨੂੰ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮੁੱਢਲੀ ਸਹਾਇਤਾ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਡਾਕਟਰਾਂ ਦੇ ਵੱਲੋਂ ਚੈੱਕਅਪ ਕੀਤਾ ਜਾ ਰਿਹਾ ਹੈ। ਲੇਕਿਨ ਦੱਸੇ ਕਿ ਮੌਕੇ ਤੇ ਪੁਲਿਸ ਵੀ ਪੁੱਜੀ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਤੇ ਜਾਂਚ ਪੜਤਾਲ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਦੀਪ ਹਸਪੀਟਲ 'ਚ ਦਾਖਲ ਕਰਾਤੇ ਸੀ ਤੇ ਬੱਚੇ ਬਿਲਕੁਲ ਠੀਕ ਨੇ। ਮਾਮੂਲੀ ਸੱਟਾਂ ਲੱਗੀਆਂ ਨੇ, 7-8 ਬੱਚੇ ਨੇ, ਮਾਮੂਲੀ ਸੱਟਾਂ ਲੱਗੀਆਂ ਨੇ, ਉਹ ਠੀਕ ਨੇ ਬੱਚੇ।
ਸਰ, ਬੱਚਿਆਂ ਦਾ ਕਹਿਣਾ ਵੀ ਜਿਹੜਾ ਡਰਾਈਵਰ ਆ ਪਹਿਲਾਂ ਤੋਂ ਸ਼ਰਾਬ ਪੀਣ ਦਾ ਆਦੀ ਆ ਤੇ ਅਸੀਂ ਇੱਕ ਦੋ ਵਾਰਾਂ ਅਸੀਂ ਸਕੂਲ ਸਟਾਫ ਨੂੰ ਇਹਦੇ ਬਾਰੇ ਕਿਹਾ ਸੀਗਾ, ਪਰ ਇਹਦੀ ਮਤਲਬ ਉਹਨਾਂ ਨੇ ਗੌਰ ਨਹੀਂ ਕੀਤੀ। ਇਹਦੇ ਬਾਰੇ ਕੀ ਕਹੋਗੇ?
ਕੋਈ ਗੱਲ ਨਹੀਂ, ਅਸੀਂ ਇਹਦਾ ਦੇਖਦੇ ਹਾਂ, ਜੇ ਇਹਨੇ ਦਾਰੂ ਪੀ ਕੇ ਚਲਾਈ ਹੋਈ ਇਹਦਾ ਮੁਲਾਜ਼ਾ ਕਰਾਉਂਦੇ ਹਾਂ, ਉਸ ਤੋਂ ਬਾਅਦ ਇਹ 'ਤੇ ਕਾਰਵਾਈ ਕਰਾਂਗੇ, ਸਖਤ ਸਖਤ ਕਾਰਵਾਈ।
ਉਹਨਾਂ ਦੇ ਪੇਪਰ ਸੀ ਅੱਜ, ਇੱਕ ਸਾਲ ਦਾ ਪੜ੍ਹਾਈ ਦਾ ਪਿੱਛੇ ਜਾਊਗਾ।
ਇਹ ਪੇਪਰ ਦਾ ਆਪਣੇ ਵੈਸੇ ਸਕੂਲ ਵੱਲੋਂ ਹੀ ਲੈਣਾ ਪੇਪਰ, ਉਹ ਸਕੂਲ ਵਾਲਿਆਂ ਨਾਲ ਗੱਲ ਕਰ ਲਾਂਗੇ, ਉਹਨਾਂ ਨੂੰ ਦੁਬਾਰਾ ਤੋਂ ਪੇਪਰ ਦਵਾ ਦਾਂਗੇ।
ਕੀ ਹੋਇਆ ਤੁਹਾਡੇ ਨਾਲ ਅੱਜ?
ਡਰਾਈਵਰ ਪੀ ਕੇ ਚਲਾਉਂਦਾ ਜੀ, ਉਹਨੇ ਬਹੁਤ ਤੇਜ਼ ਚਲਾਉਂਦਾ ਜੀ, ਭੇਜਦਾ।
ਨਹੀਂ, ਕੌਣ ਪੀ ਕੇ ਚਲਾਉਂਦਾ ਸੀ?
ਡਰਾਈਵਰ।
ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਪੱਤਨੀ ਤੋਂ ਚੜ੍ਹਦਾ, ਨਿਹਾਲ ਸਿੰਘ ਵੱਲ ਜਾ ਰਿਹਾ ਸੀ।
ਕੀ ਪੇਪਰ ਚੱਲ ਰਿਹਾ ਤੁਹਾਡੇ?
ਹਾਂਜੀ।
ਇਹ ਡਰਾਈਵਰ ਦੀ ਤੁਸੀਂ ਕਦੇ ਪਹਿਲਾਂ ਵੀ ਦਾਰੂ ਪੀਂਦਾ ਇਹ?
ਹਾਂਜੀ, ਪਹਿਲਾਂ ਵੀ ਇਹਦੇ ਹੱਥ ਕੰਬਦੇ ਹੁੰਦੇ ਜੀ।
ਤੇ ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ ਸਕੂਲ ਸਟਾਫ ਕੋਲ?
ਨਹੀਂ, ਅਤੇ ਪਹਿਲਾਂ ਇਹਦਾ ਕਦੇ ਜ਼ਿਆਦਾ ਪਤਾ ਨਹੀਂ ਚੱਲਦਾ।
ਅੱਛਾ, ਤੁਹਾਡੇ ਕਿੰਨੀ ਕੁ ਸੱਟ ਆ?
ਡੈਕਸ ਦਾ ਮੋਢੇ ਮੋਢੇ ਚੂਲਾ।
ਮੇਰੇ ਇਕੱਲੇ ਡੈਸਕ 'ਤੇ ਹੀ ਆ।
ਠੀਕ।
ਕੁਝ ਪੁੱਛਣਾ?
ਤੁਹਾਡੇ ਪੱਕੇ ਪੇਪਰ ਹੋ ਰਹੇ ਫਾਈਨਲ?
ਹਾਂਜੀ।
ਕਿਹੜੀ ਕਲਾਸ ਦੇ ਹੈ?
11ਵੀਂ।
ਕਿਹੜਾ ਸਕੂਲ ਤੁਹਾਡਾ? ਸਕੂਲ ਦਾ ਨਾਮ ਕੀ ਹੈ?
ਨਿਹਾਲ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ।
ਮੈਂ ਨਿਹਾਲ ਸਿੰਘ ਵਾਲੇ ਵੀਰੇ ਪੜ੍ਹਦਾ ਗਾ ਸਰਕਾਰੀ ਸਕੂਲ 'ਚ।
ਆ ਕਿੱਥੋਂ ਰਹੇ ਤੁਸੀਂ?
ਅਸੀਂ ਰਾਮੇ ਤੋਂ ਸੀਗੇ।
ਰਾਮੇ ਤੋਂ ਆ ਰਹੇ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.